ਤੁਸੀਂ ਦੇਖ ਰਹੇ ਹੋ Punjab today news channel, page P D X Samana. Channel ਨੂੰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ। ਤੇ ਅਸੀਂ ਅੱਜ ਪਹੁੰਚੇ ਹਾਂ ਫਤਿਹ ਮਾਜਰੀ ਦੇ ਵਿੱਚ, ਜਿੱਥੇ ਇੱਕ ਰਾਤ ਗਿਆਰਾਂ ਬਾਰਾਂ ਦੇ ਕਰੀਬ ਇੱਕ ਪਰਚੂਨ ਦੀ ਦੁਕਾਨ ਆ, ਜਿੱਥੇ ਇੱਕ ਵੀਰ ਆ ਗਰੀਬ ਆਪਦਾ ਗੁਜ਼ਾਰਾ ਕਰਦਾ, ਉਹਦੀ ਦੁਕਾਨ ਨੂੰ ਬਹੁਤ ਜ਼ਿਆਦਾ ਅੱਗ ਲੱਗ ਚੁੱਕੀ ਆ ਤੇ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋਇਆ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਆਪਣਾ?
ਵੀਰਬਲ ਸਿੰਘ ਜੀ।
ਵੀਰਵਾਲ ਜੀ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਦੋ ਢਾਈ ਲੱਖ ਰੁਪਏ ਦਾ ਹੋ ਗਿਆ ਜੀ।
ਤੇ ਕੋਈ ਪਤਾ ਲੱਗਿਆ ਵੀ ਅੱਗ ਕਿਵੇਂ ਲੱਗੀ ਆ?
ਨਾ ਜੀ, ਕੋਈ ਪਤਾ ਨਹੀਂ ਲੱਗਿਆ ਜੀ।
ਕੋਈ ਪਤਾ ਲੱਗਿਆ?
ਨਾ ਜੀ।
ਤੇ ਹੋਰ ਕਿਸੇ ਤੋਂ ਕੋਈ ਸ਼ੱਕ ਜਾਂ ਕਿਸੇ ਨੇ ਜਿੱਦ ਵਿੱਚ ਕੱਢੀ ਜਾਂ ਵੈਸੇ?
ਨਾ ਜੀ, ਨਾ ਕੋਈ ਸ਼ੱਕ ਬਾਤ ਨਹੀਂ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਆਹੀ ਹੈ, ਗਰੀਬ ਬੰਦਾ ਜੀ, ਸਾਨੂੰ ਉਹ ਹੋਣਾ ਚਾਹੀਦਾ ਜੀ,
ਮੁਆਵਜ਼ਾ ਮਿਲਣਾ ਚਾਹੀਦਾ।
ਮੁਆਵਜ਼ਾ ਮਿਲਣਾ ਚਾਹੀਦਾ ਜੀ।
ਅੱਛਾ, ਤੇ ਇੱਥੇ ਕਿਸੇ ਨੇ ਜਦੋਂ ਤੁਸੀਂ ਆ ਕਿੰਨੇ ਵਜੇ ਦੇਖਿਆ ਤੁਸੀਂ ਵੀ ਅੱਗ ਲੱਗੀ ਆ?
ਅਸੀਂ ਸਾਢੇ ਗਿਆਰਾਂ ਵਜੇ ਦੇਖਿਆ ਜੀ, ਉਹ ਦੱਸਿਆ ਗੁਆਂਢੀਆਂ ਨੇ, ਅਸੀਂ ਘਰੋਂ ਰੱਖ ਲਿਆ ਜੀ, ਫਿਰ ਅਸੀਂ ਅੱਗ ਬੁਝਾਈ ਅੱਗ ਜੀ।
ਉਦੋਂ ਤੱਕ ਕੋਈ ਸਮਾਨ ਬਚਿਆ ਨਹੀਂ ਸੀ?
ਨਾ ਜੀ, ਕੋਈ ਸਮਾਨ ਨਹੀਂ ਬਚਿਆ ਜੀ।
ਤੇ ਤੁਸੀਂ ਸੁਣ ਸਕਦੇ ਹੋ ਵੀ ਕੋਈ ਵੀ ਸਮਾਨ ਨਹੀਂ ਬਚਿਆ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਜਿੱਥੇ ਬਿਲਕੁਲ ਸਵਾਹ ਹੋ ਚੁੱਕਿਆ ਸਮਾਨ, ਤੇ ਜਦੋਂ ਤੱਕ ਇਹਨਾਂ ਨੂੰ ਪਤਾ ਲੱਗਿਆ ਉਦੋਂ ਤੱਕ ਸਾਰਾ ਇਹ ਜਿਹੜਾ ਅੱਗ ਦੇ ਹਵਾਲੇ ਹੋ ਚੁੱਕੇ ਸਮਾਨ। ਤੇ ਅੱਗੇ ਵੀ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜੀ ਜਿਹੜੀ ਅੱਗ ਲੱਗੀ ਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹਦਾ ਮੁਆਵਜ਼ਾ ਮਿਲਣਾ ਚਾਹੀਦਾ, ਗਰੀਬ ਆਦਮੀ ਆ ਇਹ ਵਿਚਾਰਾ, ਆਪਦੇ ਬੱਚੇ ਮਸਾਂ ਪਾਲਦਾ। ਮਹਿੰਗਾਈ ਦਾ ਟਾਈਮ ਆ, ਉਹ ਨਹੀਂ ਆਉਂਦਾ। ਦੋ ਢਾਈ ਲੱਖ ਰੁਪਏ ਦਾ ਨੁਕਸਾਨ ਆ ਜੀ, ਗਰੀਬ ਆਦਮੀ ਆ ਵਿਚਾਰਾ। ਇਹਨੂੰ ਪੰਜਾਬ ਸਰਕਾਰ ਤੋਂ ਇੱਕ ਮੰਗ ਕਰਦੇ ਆ ਜੀ, ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਔਰ ਵੀ ਪਿੰਡ ਦੇ ਤੌਰ ਤੇ ਕੀ ਸਹਾਇਤਾ ਦੇ ਸਕਦੇ ਹੋ ਮੰਨ ਲਓ ਇਹਨੂੰ?
ਚਲੋ ਅਸੀਂ ਵੀ ਕਰਾਂਗੇ ਜੀ, ਜਿੰਨੇ ਕੁ ਜੋਗੇ ਹੈਗੇ ਜੀ।
ਠੀਕ ਆ ਜੀ।
ਹਾਂ ਜੀ।
ਇੱਥੇ ਦੇ ਮੌਜੂਦਾ ਸਰਪੰਚ ਨੇ ਗੋਰਾ ਸਿੰਘ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਜੋ ਇੰਨੀ ਮੰਦਭਾਗੀ ਘਟਨਾ ਵਾਪਰੀ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਸ ਬਾਰੇ ਤਾਂ ਜੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅ, ਵੀਰਬਲ ਸਿੰਘ ਪੁੱਤਰ ਦੇਵੀ ਦਿਆਲ ਸਿੰਘ, ਇਹ ਦੋ ਦੋਨੇ ਆਪਣੇ ਮੀਆਂ ਬੀਬੀ ਆਪਣਾ ਦੁਕਾਨ ਤੋਂ ਆਪਣਾ ਗੁਜ਼ਾਰਾ ਕਰਦੇ ਸੀ, ਵਧੀਆ ਚਲੋ ਟਾਈਮ ਪਾਸ ਕਰ ਰਹੇ ਸੀ ਬਾਈ ਜੀ। ਤੇ ਇਹਨਾਂ ਦਾ ਇਸ ਦੁਕਾਨ ਨਾਲ ਅ, ਤਿੰਨ ਚਾਰ ਜੀ ਨੇ ਇਹਨਾਂ ਦਾ ਪਰਿਵਾਰ ਚੱਲ ਰਿਹਾ ਸੀ। ਤੇ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਇਸ ਨੂੰ ਅੱਗ ਲੱਗ ਗਈ ਦੁਕਾਨ ਨੂੰ। ਕੋਈ ਇਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਕਿ ਗੁਆਂਢੀ ਠਾਲ ਕੇ ਲੈ ਕੇ ਆਏ ਨੇ ਇਹਨਾਂ ਨੂੰ, ਤੇ ਇਹਦੇ ਕਾਰਨ ਇਹਦਾ ਸਾਰਾ ਹੀ ਸਮਾਨ ਸੜ ਕੇ ਸਵਾਹ ਹੋ ਗਿਆ ਜੀ। ਗਰੀਬ ਬੰਦੇ ਨੇ, ਇਹਨਾਂ ਦੀ ਜੋ ਵੀ ਪੰਜਾਬ ਸਰਕਾਰ ਅ, ਮਾਲੀ ਸਹਾਇਤਾ ਕਰ ਸਕਦੀ ਹੈ, ਦੋ ਤੋਂ ਢਾਈ ਲੱਖ ਦਾ ਨੁਕਸਾਨ ਹੋ ਗਿਆ ਜੀ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਜੀ, ਜੋ ਹੋ ਸਕਿਆ ਅਸੀਂ ਨਗਰ ਵੱਲੋਂ ਵੀ।
ਤੇ ਸਰਪੰਚ ਸਾਹਿਬ ਇੱਥੇ ਕਹਿ ਰਹੇ ਆ ਬਿਲਕੁਲ ਵੀ ਜੇ ਮੰਨ ਲਓ ਪਿੰਡ ਦੇ ਤੌਰ ਤੇ ਵੀ ਜਿੰਨਾ ਵੀ ਹੋ ਸਕਿਆ ਅਸੀਂ ਜ਼ਰੂਰ ਬਾਈ ਦਾ ਸਹਾਰਾ ਬਣਾਂਗੇ। ਤੇ ਪੰਜਾਬ ਸਰਕਾਰ ਨੂੰ ਜ਼ਰੂਰ ਬੇਨਤੀ ਆ, ਹਲਕੇ ਦੇ ਵਿਧਾਇਕ ਨੇ ਇੱਥੇ ਜਿਹੜੇ ਐਮਐਲਏ ਨੇ ਮੌਜੂਦਾ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਤਾਂ ਵੀਡੀਓ ਦੇ ਰਾਹੀਂ ਵੀ ਜ਼ਰੂਰ ਫਤਿਹ ਮਾਜਰੀ ਦੇ ਵਿੱਚ ਜਿਹੜਾ ਬਾਈ ਦਾ ਨੁਕਸਾਨ ਹੈ ਉਹ ਵੀ ਜ਼ਰੂਰ ਉਹਦੀ ਭਰਪਾਈ ਕੀਤੀ ਜਾਵੇ। ਅੱਗੇ ਵੀ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਬਾਬਾ ਲਖਵੀਰ ਸਿੰਘ ਜੀ, ਮੈਂਬਰ ਨੇ ਮੌਜੂਦਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਖਾਲਸਾ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਮਹਿਸੂਸ ਕਰਦੇ ਹੋ, ਮੰਨ ਲਓ ਜਿਹੜੀ ਅੱਗ ਲੱਗੀ ਆ, ਹੁਣ ਅੱਗੇ ਮੰਨ ਲਓ ਕਿਵੇਂ ਬਾਈ ਦੀ ਮਦਦ ਹੋ ਸਕਦੀ ਹੈ?
ਬਹੁਤ ਮਾੜਾ ਕੰਮ ਹੋਇਆ ਜੀ, ਬਹੁਤ ਹੀ ਜ਼ਿਆਦਾ ਦੁਖਦਾਈ ਖਬਰ ਹੈ ਜੀ।
ਤੁਸੀਂ ਲਾ ਲਓ ਸਾਹਿਬ ਵੀ ਸਾਰਾ ਸਾ- ਸਮਾਨ ਸੜ ਕੇ ਸਵਾਹ ਹੋ ਗਿਆ।
ਹੂੰ
ਗਰੀਬ ਮਾਰੀ ਹੋ ਗਈ ਵਿਚਾਰੇ, ਦੋਏ ਮੀਆਂ ਬੀਬੀ ਉਰੀ ਦੁਕਾਨ, ਬਹੂ ਦੁਕਾਨ ਤੇ ਬਹਿੰਦੀ ਤੀ ਤੇ ਆਪ ਇਹ ਮੁੰਡਾ ਡੈਰੀ ਦਾ ਕੰਮ ਕਰਦਾ ਜੀ। ਬਾਹਲਾ ਨੁਕਸਾਨ ਹੋ ਗਿਆ, ਸਾਰਾ ਸਮਾਨ ਮੱਚ ਕੇ ਸਵਾਹ ਹੋ ਗਿਆ। ਪੰਜਾਬ ਸਰਕਾਰ ਤੋਂ ਹੀ ਮਦਦ ਕਰਦੇ ਆ ਜੀ ਅਸੀਂ ਤਾਂ ਵੀ ਵੀ ਮਤਲਬ ਇਹਨਾਂ ਦਾ ਤੇ ਜੋ ਵੀ ਮੁਆਵਜ਼ਾ ਬਣਦਾ ਇਹਨਾਂ ਨੂੰ ਦਿੱਤਾ ਜਾਵੇ, ਮਾਲੀ ਮਦਦ ਕੀਤੀ ਜਾਵੇ ਤਾਂ ਕਿ ਗਰੀਬ ਪਰਿਵਾਰ ਫੇਰ ਦੁਬਾਰ ਤੋਂ ਮੁੜ ਆਪਣਾ ਆਪਣੇ ਪੈਰਾਂ ਤੇ ਖੜਾ ਹੋ ਸਕੇ। ਤੁਹਾਨੂੰ ਪਤਾ ਹੀ ਆ, ਅੱਜ ਦੀ ਮਹਿੰਗਾਈ ਦੇ ਟਾਈਮ ਵਿੱਚ ਇਹ ਬਹੁਤ ਮਾੜਾ ਕੰਮ ਹੋਇਆ। ਗਰੀਬ ਬੰਦਾ ਆਪਣਾ ਪੇਟ ਪਾਲਦਾ ਜੀ, ਤੁਹਾਨੂੰ ਪਤਾ ਹੀ ਹੈ ਕਿ ਮਾਲੀ ਮਦਦ ਇਹਦੀ ਕੀਤੀ ਜਾਵੇ।
ਪਿੰਡ ਦੀ ਇੱਕੇ ਮੰਗ ਹੈ ਇੱਥੇ ਵੀ ਜਿਵੇਂ ਮਰਜ਼ੀ ਹੋਵੇ ਪੰਜਾਬ ਸਰਕਾਰ ਦੋ ਢਾਈ ਲੱਖ ਦਾ ਜਿਹੜਾ ਇਹਦਾ ਬਾਈ ਦਾ ਨੁਕਸਾਨ ਹੋਇਆ, ਉਹ ਜ਼ਰੂਰ ਪੰਜਾਬ ਸਰਕਾਰ ਇਸ ਵੀਰ ਨੂੰ ਮੁਆਵਜ਼ਾ ਦੇਵੇ, ਕਿਉਂਕਿ ਵੀ ਦੁਬਾਰੇ ਆਪਦੇ ਪੈਰਾਂ ਤੇ ਖੜਾ ਹੋ ਸਕੇ। ਕਿਉਂਕਿ ਅੱਜ ਦੀ ਮਹਿੰਗਾਈ ਦੇ ਵਿੱਚ ਹਰੇਕ ਚੀਜ਼ ਦੇ ਵਿੱਚ ਇੱਕ ਜਾਂ ਦੋ ਰੁਪਏ ਬਚਦੇ ਨੇ, ਪਰ ਉਹ ਇੱਕ ਦੋ ਰੁਪਏ ਦੇ ਬਚਾਉਣ ਦੇ ਚੱਕਰ ਵਿੱਚ ਅੱਜ ਢਾਈ ਲੱਖ ਦਾ ਨੁਕਸਾਨ ਦੇ ਥੱਲੇ ਉਹ ਬਾਈ ਆ ਚੁੱਕਿਆ। ਜੇ ਕਿਤੇ ਉਹਨੂੰ ਥੋੜਾ ਬਹੁਤ ਪੰਜਾਬ ਸਰਕਾਰ ਇਹਦੇ ਵਿੱਚ ਸਹਾਰਾ ਲਵਾਵੇ, ਥੋੜਾ ਬਹੁਤ ਪਿੰਡ ਦੇ ਲਾਣ ਤੇ ਉਹਨੂੰ ਹੌਸਲਾ ਹੋਵੇ, ਉਹ ਆਪ- ਅੱਗੇ ਆਪਦਾ ਕਾਰੋਬਾਰ ਉਹ ਤੋਰ ਸਕਦਾ। ਹਾਂਜੀ ਸਰਪੰਚ ਸਾਹਿਬ, ਮੰਨ ਲਓ ਇਸ ਵੀਰ ਦੀ ਮਦਦ ਵਾਸਤੇ ਕੀ ਉਪਰਾਲਾ ਕਰ ਰਹੇ ਨਗਰ ਤੇ ਪੰਚਾਇਤ?
ਅਸੀਂ ਜੀ ਨਗਰ ਪੰਚਾਇਤ ਪਿੰਡ ਫਤਿਹ ਮਾਜਰੀ ਸਾਰੀ ਰਲ ਕੇ ਬਾਈ ਦੀ ਦੁਕਾਨ ਜੋ ਰਾਤ ਅੱਗ ਲੱਗੀ ਤੀ, ਉਹਦੇ ਵਾਸਤੇ ਅਸੀਂ ਬਾਈ ਨੂੰ ਥੋੜੀ ਸੇਵਾ ਦੇ ਰਹੇ ਹਾਂ ਜੀ। ਨਗਰ ਪੰਚਾਇਤ ਵੱਲੋਂ ਗਿਆਰਾਂ ਹਜ਼ਾਰ ਦੀ ਮਾਲੀ ਮਦਦ ਕਰ ਰਹੇ ਹਾਂ ਜੀ ਅਸੀਂ ਇਹਦੀ। ਤੇ ਹੋਰ ਵੀ ਜੋ ਸਾਡੇ ਨਗਰ ਦਾ ਕੋਈ ਵੀ ਅ, ਇਨਸਾਨ ਚਾਹੁੰਦਾ ਵੀ ਬਾਈ ਦੀ ਮਦਦ ਕਰੀਏ, ਕਰ ਸਕਦਾ, ਇਹਨੂੰ ਸੇਵਾ ਪਾ ਸਕਦਾ ਵਿਚਾਰੇ ਨੂੰ। ਤੇ ਆਪਣਾ ਅਸੀਂ ਐਨ ਆਰ ਆਈ ਭਰਾਵਾਂ ਨੂੰ ਵੀ ਕਹਿੰਦੇ ਵੀ ਜਿੰਨੀ ਕੁ ਮਦਦ ਹੋ ਸਕੇ, ਮੁੰਡੇ ਦੇ ਸਾਡੇ ਗਏ ਹੋਏ ਨੇ ਜਿੰਨੇ ਬਾਹਰ, ਉਹ ਵੀ ਵਿਚਾਰੇ ਦੀ ਮਦਦ ਕਰਨ।
ਤੇ ਜੀ ਅਸੀਂ ਆਪਦੇ ਚੈਨਲ ਰਾਹੀਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਨਗਰ ਪਿੰਡ ਦੀ ਜਿਹੜੀ ਪੰਚਾਇਤ ਆ ਫਤਿਹ ਮਾਜਰੀ ਦੀ, ਜਿਨ੍ਹਾਂ ਨੇ ਤੁਰੰਤ ਜਦੋਂ ਵੀਡੀਓ ਆਪਾਂ ਬਣਾ ਰਹੇ ਸੀ ਉਸੇ ਟਾਈਮ ਇਸ ਵੀਰ ਨੂੰ ਜਿਹਦੀ ਦੁਕਾਨ ਤੇ ਅੱਗ ਲੱਗੀ ਆ, ਉਸ ਨੂੰ ਗਿਆਰਾਂ ਹਜ਼ਾਰ ਰੁਪਈਆ ਆਪਦੇ ਵੱਲੋਂ ਉਹਨਾਂ ਨੇ ਦਿੱਤਾ ਵੀ ਇਸ ਵੀਰ ਨੂੰ ਜ਼ਰੂਰ ਇੱਕ ਸਹਾਰਾ ਮਿਲੇ। ਤੇ ਸਾਡੀ ਹੋਰ ਵੀ ਬੇਨਤੀ ਆ, ਜਿੰਨੇ ਵੀ ਇਹ ਵੀਡੀਓ ਦੇਖ ਰਹੇ ਨੇ, ਜ਼ਰੂਰ ਫਤਿਹ ਮਾਜਰੀ ਦੇ ਵਿੱਚ ਆ ਵੀਰ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਇੱਕੀ ਸਤਾਈ ਨੌ ਸੌ ਅੱਸੀ, ਇਸ ਤੇ ਫੋਨ ਕਰਕੇ ਜ਼ਰੂਰ ਬਾਈ ਦੀ ਮਦਦ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।